ਉਧਰ ਜਿੱਧਰ ਨੂੰ ਆਇਆ ਸੀ। ਲੈ ਵੀ ਬੂਟਾ ਮੁੜਿਆ ਆ, ਦੇਖ ਐਡਾ ਵੱਡਾ ਬੰਦਾ ਮੱਲ ਹੋ ਕੇ ਮੁੜਿਆ, ਕਹਿੰਦਾ ਰਾਹ ਖਰਾਬ ਆ। ਲੈ ਫੜ ਯਾਰ ਸਾਹਿਬ। ਜਾ ਯਾਰ ਬੂਟਿਆ। ਕਹਿੰਦਾ ਰਾਹ ਖਰਾਬ ਆ। ਹੁਣ ਤਾਂ ਮੀਂਹ ਵੀ ਨਹੀਂ ਆਇਆ ਕੱਲ੍ਹ ਤਾਂ।
ਕੱਲ੍ਹ ਬਹੁਤ ਮੀਂਹ ਆਇਆ।
ਲੈ ਕੇ ਤੇਰਾ ਯਾਰ ਨੂੰ ਵਾਪਸ ਲੈ ਕੇ ਚੱਲਿਆ, ਕਹਿੰਦਾ ਰਾਹ ਖਰਾਬ ਆ।
ਕੱਲ੍ਹ ਬਹੁਤ ਮੀਂਹ ਆਇਆ।
ਚੱਲ ਚੱਲ ਚੱਲ, ਸ਼ਾਬਾਸ਼। ਰੋਕਣਾ ਨਹੀਂ ਚਾਹੀਦਾ ਮੋਟਰਸਾਈਕਲ। ਚੱਲ ਚੱਲ ਚੱਲ। ਲੈ, ਲੰਘ ਗਿਆ ਕਿ ਨਹੀਂ? ਹੁਣ ਦੱਸ। ਸਾਡੇ ਵਾਲੀ ਸਕੂਟਰੀ ਬੰਦ ਨਾ ਹੋ ਜਾਏ ਬਸ। ਪਾਣੀ ਲੱਗ ਕੇ ਬੰਦ ਹੋ ਜਾਂਦੀ ਹੈ ਕਈ ਵਾਰੀ।
ਹਾਂ, ਸਾਰਾ ਕੁਝ ਚਲਾ ਤਾ।
ਅੱਜ ਮੈਂ ਖਵਾ ਦੂੰ।
ਐਂ ਕਰ।
ਖਾਣਾ ਖੂਣਾ।
ਤੂੰ ਸਕੂਟਰੀ ਤੇ ਬੈਠ, ਥੋੜ੍ਹੀ ਜਿਹੀ ਨੂੰ ਰੋੜਨ ਦੇ, ਫੇਰ ਹੋਊਗੀ ਸਟਾਰਟ। ਉੱਤਰ ਸਭ ਪਾਸੇ। ਪਾਣੀ ਪਵਾ ਲਿਆ, ਚੱਲ ਹੁਣ ਕੋਈ ਗੱਲ ਨਹੀਂ।
ਜੇ ਬੂਟਾ ਨਾ ਰੁਕਦਾ ਤਾਂ ਗਏ ਸੀ।
ਬੂਟਿਆ ਦੇਖ ਲੈ, ਅਸੀਂ ਤਾਂ ਭਲਾ ਕਰਦੇ ਕਰਦੇ ਆਪਣਾ ਨੁਕਸਾਨ ਕਰਾ ਲਿਆ।
भलाई का जमाना नहीं है।
ਹੋਰ ਅਸੀਂ ਜ਼ਿੰਦਗੀ 'ਚ ਕੀ ਖੱਟਿਆ? ਪਵਾ ਲਾਂਗੇ ਟੋਪੀ, ਲਾ ਲਾਂਗੇ ਮੁੜ ਕੇ।
ਸਟਾਰਟ ਕਰਕੇ ਦੇਖੀਂ ਬੂਟੇ।
ਸਟਾਰਟ ਕਰਕੇ ਦੇਖ, ਮਾੜੀ ਸੈਲਫ ਮਾਰ ਕੇ ਦੇਖ।
ਬਸ, ਬਸ, ਬਸ।
ਉਹ ਭੈਣ ਦੇ ਮੁੜਿਆ ਆਉਂਦਾ ਸੀ ਵਾਪਸ, ਡਰ ਗਿਆ ਪਾਣੀ ਤੋਂ। ਮੇਰੇ ਕੱਲ੍ਹ ਚੇਤੇ ਨਹੀਂ ਵੀ ਇੰਨਾ ਮੀਂਹ ਆਇਆ ਔਰ ਮੈਂ ਜਲੰਧਰ ਗਿਆ ਹੋਇਆ ਸੀ ਕੱਲ੍ਹ।
ਮੈਂ ਕਿਹਾ ਜੀ ਚੱਲ ਆ ਬਾਬਾ,
ਚੱਲ ਕੋਈ ਨਹੀਂ, ਖਤਰੋਂ ਕੇ ਖਿਲਾੜੀ ਆ।
ਮੋਟਰਸਾਈਕਲ ਦਾ ਪਲੱਗ ਉੱਤੇ ਹੁੰਦਾ, ਉਹ ਤਾਂ ਲੰਘ ਗਿਆ। ਸਕੂਟਰੀ ਫਸ ਗਈ।
ਹੋ ਗਈ, ਹੋ ਗਈ। ਚੱਲ, ਚੱਲ, ਚੱਲ। ਉਹ ਵੀ ਬੂਟੇ ਨੂੰ ਲੰਘਾਉਣ ਦੇ ਚੱਕਰ ਚੱਕਰ 'ਚ ਆਪਣੇ ਵਾਲੀ ਸਕੂਟਰੀ ਖੜ੍ਹ ਗਈ, ਮਿਸਤਰੀ ਸਾਹਿਬ ਸੱਦਣੇ ਪੈ ਗਏ। ਹੈਂ?
ਮੈਂ ਤਾਂ ਮਨਾ ਹੀ ਕਰਿਆ ਸੀ।
ਅੱਧਾ ਮਨਾ ਤਾਂ ਕਰਿਆ ਸੀ। ਓਹੋ ਕਾਮਲਿਆ, ਤੂੰ ਤਾਂ ਮਨਾ ਕਰਿਆ ਸੀ। ਮੈਨੂੰ ਐ ਸੀ ਤੈਨੂੰ ਥੋੜ੍ਹਾ ਹੌਸਲਾ ਦੇਵਾਂ, ਕਈ ਵਾਰੀ ਬੰਦਾ ਅੜ ਜਾਂਦਾ, ਪਿੱਛੇ ਕੋਈ ਇਹੋ ਜਿਹਾ ਚੱਕਰ ਪਿਆ ਹੁੰਦਾ।
ਮੋਟਰਸਾਈਕਲ ਜਾਣਾ ਸੀ, ਮੈਨੂੰ ਪਤਾ, ਮੈਂ ਫੇਰ ਵੀ ਮੁੜ ਗਈ ਇੱਧਰ।
ਆ ਤੈਨੂੰ ਦਲੇਰੀ ਦੇਣ ਵਾਸਤੇ ਮੈਂ ਤੇਰਾ ਮੋਟਰਸਾਈਕਲ ਤੈਨੂੰ ਲੈ ਕੇ ਆਇਆ ਸੀ। ਚੱਲ ਕੋਈ ਗੱਲ ਨਹੀਂ, ਉਹ ਕੋਈ ਚੱਕਰ ਨਹੀਂ ਹੈਗਾ। ਤੈਨੂੰ ਗਾਂਹ ਨੂੰ ਪਤਾ ਲੱਗ ਗਿਆ ਵੀ ਪਿੱਛੇ ਨਹੀਂ ਮੁੜਨਾ ਹੈਗਾ। ਸਾਲੇ ਦਾ ਸਾਰਾ ਜਕੜ ਜਾਂਦੇ ਹੇਠਾਂ ਮੋਟਰ ਸਕੂਟਰੀ ਦਾ, ਜੋ ਮੈਂ ਹੇਠਾਂ ਦੇ ਇੰਜਣ ਲਾਇਆ ਹੋਇਆ ਨਾ।
ਆਓ ਤੇਰੇ ਮੁਗਲ ਮਾਜਰੇ ਵਾਲਿਆ, ਉਹ ਬੱਲੇ, ਇਹ ਨੇ ਚੋਬਰ ਮੁਗਲ ਮਾਜਰੇ ਵਾਲੇ, ਪੂਰੇ ਮੱਲ ਸਿਰੇ ਦੇ। ਆ ਗਿਆ ਦਾਰੇ ਦਾ ਮੁੰਡਾ, ਇਹ ਪਾਊ ਖੁੱਤੀ ਹੁਣ। ਇੱਧਰ ਬਿੱਲੀ ਬਦਮਾਸ਼ ਕਿੱਥੇ ਆ ਸਾਡਾ? ਆ ਇੱਧਰ ਗੁਰਸੇਵਕ ਸਿੰਘ ਦਾ ਪੁੱਤਰ ਆ। ਸ਼ਾਬਾਸ਼, ਬਿੱਲੀ ਚੜ੍ਹਿਆ ਹੋਇਆ ਪੱਟਾਂ ਤੇ। ਅੱਜ ਤਾਂ ਪਾਰਟੀ ਹੋ ਗਈ, ਬਿੱਲੀ ਰੁਮਾਲੀ ਲਾ ਲਈ। ਸ਼ਾਬਾਸ਼, ਸਟਾਰਟ। ਮੂੰਹ ਬੰਦ ਕਰਕੇ ਗਿਣਿਆ ਕਰ। ਚਲੋ ਵੀ, ਆਰਾਮ ਨਾਲ, ਠੀਕ ਆ, ਆਰਾਮ ਨਾਲ ਜ਼ੋਰ ਲਾਉਣਾ ਵਿਚਾਰਾ। ਕੀ ਹੋ ਗਿਆ?
ਪਤਾ ਨਹੀਂ।
ਹਾਂ, ਫਿਰ ਤੂੰ ਉਹਨੂੰ ਕੀ ਕਰੇਂਗਾ ਜਾ ਕੇ? ਤੂੰ ਸਾਡਾ ਡਾਕਟਰ ਹੈ? ਹਾਂ।
ਸਿਵਲ ਚ ਉਹ ਦਾਖਲ ਕਰਾਇਆ।
ਬਿਮਾਰ ਹੋ ਗਿਆ ਹੈ? ਤੁਸੀਂ ਤਾਂ ਚੱਲੇ ਹੋ? ਅੱਛਾ, ਅੱਛਾ। ਮੈਂ ਕਿਹਾ ਸ਼ਾਇਦ ਕੀ ਪਤਾ ਤੁਸੀਂ ਇਲਾਜ ਲੂਜ ਕਰਨਾ ਹੋਵੇ ਉਹਦਾ। ਹੈਂ? ਸਾਈਕਲ ਬੜਾ ਘੈਂਟ ਆ ਤੇਰਾ। ਇੰਨੇ ਦਿਨ ਆਇਆ ਨਹੀਂ ਖਾੜੇ?
ਵੀਰੇ, ਮੰਥਲੀ ਟੈਸਟ ਚੱਲਦੇ ਪਏ ਸੀ।
ਅੱਛਾ, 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 ਓਕੇ, ਓਕੇ, ਓਕੇ। ਬਿੱਲੀ ਡਾਊਨ ਤਾਂ ਆਇਆ ਨਹੀਂ, ਆਪ ਬਾਹਰ ਕਿੱਥੇ ਆ?
ਉਹ ਕੱਪੜੇ ਬਾਹਰ ਆ।
ਅੱਛਾ, ਠੀਕ ਹੈ। ਬੰਦੇ ਪੂਰੇ ਚੋਬਰ ਨੇ ਇਹ।